ਜੈ ਸ਼ੰਕਰ ਜੀ ਸਾਰਿਆਂ ਨੂੰ। ਅੱਜ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਆਪ ਜੀ ਅੱਗੇ ਸਭ ਕੋ ਮਾਫੀ ਮੰਗਦਾ, ਕਿਉਂਕਿ ਹੋ ਸਕਦਾ ਮੈਂ ਅੱਜ ਵੀਡੀਓ 'ਚ ਆਪਣਾ ਆਪਾ ਵੀ ਖੋ ਸਕਦਾ ਵਾਂ ਤੇ ਕੁਝ ਲਫ਼ਜ਼ ਗਲਤ ਵੀ ਯੂਜ਼ ਕਰ ਸਕਦਾ ਵਾਂ, ਕਿਉਂਕਿ ਮੈਨੂੰ ਵੀ ਪਤਾ ਵਾ ਮੇਰੇ ਨਾਲ ਬਹੁਤ ਸੀਆਂ ਧੀਆਂ ਭੈਣਾਂ ਵੀ ਸਾਡੀਆਂ ਜੁੜੀਆਂ। ਬਟ ਸ਼ਾਇਦ ਵੀਡੀਓ ਵੇਖਣ ਤੋਂ ਬਾਅਦ ਤੁਹਾਡੇ ਕੋਲ ਵੀ ਇਹ ਚੀਜ਼ ਦਾ ਕੰਟਰੋਲ ਨਾ ਹੋਵੇ, ਕਿਉਂਕਿ ਇੱਕ ਜਿਹੜਾ ਕੁੱਤਾ ਬੰਦਾ, ਗੰਦਾ ਤੇ ਘਟੀਆ ਬੰਦਾ ਜਿਹੜਾ ਅੰਮ੍ਰਿਤਸਰ 'ਚ ਇੱਕ ਨਵਾਂ ਹੀ ਪਖੰਡ ਸ਼ੁਰੂ ਕਰ ਬੈਠਾ ਵਾ, ਉਹਦੀ ਇੱਕ ਆਡੀਓ ਸਾਡੇ ਕੋਲ ਆਈ ਆ ਜਿਹਦੇ 'ਚ ਉਹ ਸਾਡੇ ਦੇਵੀ ਦੇਵਤਿਆਂ ਨੂੰ ਗਾਲਾਂ ਕੱਢਣ ਦਿਆ। ਤੁਹਾਨੂੰ ਵੀ ਪਤਾ ਬ੍ਰਹਮਾ, ਵਿਸ਼ਨੂੰ, ਮਹੇਸ਼ ਇਹ ਤਿੰਨੋਂ ਦੇਵੀ ਦੇ- ਅ, ਤਿੰਨੋਂ ਜਿਹੜੇ ਦੇਵਤਾ ਨੇ ਸਾਡੇ ਹਿੰਦੂ ਧਰਮ 'ਚ ਬਹੁਤ ਸਤਿਕਾਰਯੋਗ ਨੇ, ਤੇ ਬਟ ਇਹੋ ਜਿਹੇ ਘਟੀਆ ਖੋਤੇ ਬੰਦੇ ਵੱਲੋਂ, ਜਿਹਦੀ ਬੁੱਧੀ ਵੀ ਖੋਤੇ ਆ ਤੇ ਆਪਣੀ ਸ਼ਕਲ ਵੀ ਇਹਦੀ ਖੋਤਿਆਂ ਵਰਗੀ ਆ ਸਾਲੇ ਦੀ, ਗਾਲਾਂ ਤਾਂ ਕੱਢਣ ਆ। ਤੁਸੀਂ ਇਹ ਆਡੀਓ ਵੇਖੋ ਤੇ ਉਸ ਤੋਂ ਬਾਅਦ ਮੈਨੂੰ ਦੱਸਿਓ ਤੁਹਾਡੇ ਵੱਲੋਂ ਗਾਲਾਂ ਕੱਢੀਆਂ ਜਾਣੀਆਂ ਕਿ ਨਹੀਂ ਕੱਢੀਆਂ ਜਾਣੀਆਂ। ਜੇ ਇਹ ਆਡੀਓ ਵੇਖਣ ਤੋਂ ਬਾਅਦ ਵੀ ਹਿੰਦੂਆਂ ਦਾ ਜ਼ਮੀਰ ਨਹੀਂ ਨਾ ਜਾਗਦਾ ਤੇ ਮੈਂ ਹੱਥ ਜੋੜ ਬੇਨਤੀ ਕਰਾਂਗਾ, ਇਹ ਮੰਦਰਾਂ ਮੁੰਦਰਾਂ 'ਚ ਜਾਣਾ ਬੰਦ ਕਰ ਦਿਓ, ਕਿਉਂਕਿ ਜੇ ਤੁਸੀਂ ਆਪਣੇ ਦੇਵੀ ਦੇਵਤਾ ਦੀ ਇੱਜ਼ਤ ਨਹੀਂ ਨਾ ਕਰਾ ਸਕਦੇ ਤੇ ਤੁਸੀਂ ਇਹ ਫਾਰਮੈਲਿਟੀਆਂ ਵਾਸਤੇ ਛੱਡ ਦਿਓ ਮੰਦਰਾਂ 'ਚ ਜਾਣਾ। ਇਹ ਆਡੀਓ ਸੁਣਿਓ ਧਿਆਨ ਨਾਲ, ਇਹ ਆਡੀਓ ਸੁਣੋ। ਮੈਨੂੰ ਨਹੀਂ ਪਤਾ ਇਹ ਆਪਣੀ ਮਾਂ ਨੂੰ ਗਾਲਾਂ ਕੱਢਣ ਦਿਆ ਕਿ ਆਪਣੀ ਵੋਟੀ ਨੂੰ ਗਾਲਾਂ ਕੱਢਣ ਦਿਆ, ਲੇਕਿਨ ਇੱਕ ਬੰਨੇ ਮਾਤਾ ਰਾਣੀ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ ਹੈ ਤੇ ਇਹਨੂੰ ਇਹ ਨਹੀਂ ਪਤਾ ਕਿ ਉਹ ਵੀ ਕਿਸੇ ਦੀ ਮਾਂ ਵਾ। ਇਹ ਲੇਡੀਜ਼ ਨੂੰ ਕਿਸੇ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢਣ ਦਿਆ। ਸੁਣੋ ਤੇ ਉਸ ਤੋਂ ਬਾਅਦ ਪੂਰੀ ਵੀਡੀਓ ਸੁਣਿਓ ਕਿ ਆਪਣੇ ਪਿਓ ਬਾਰੇ ਕੀ ਕਹਿਣ ਦਿਆ, ਆਪਣੇ ਆਪ ਨੂੰ ਮਹਾਪੁਰਸ਼ ਕਹਿ ਰਿਹਾ ਤੇ ਅੱਗੋਂ ਸਾਡੇ ਦੇਵਤਾਵਾਂ ਨੂੰ ਕੀ ਕਹਿ ਰਿਹਾ। ਧਿਆਨ ਨਾਲ ਜ਼ਰੂਰ ਸੁਣਿਓ ਇੱਕ ਵਾਰ।
ਗੱਲ ਬੰਦ ਨਹੀਂ ਕੀਤੀ। ਮੈਂ ਉਹ ਭੈਣ ਦੀ ਲੋੜੀ ਦੇ ਮੂੰਹ ਦਬਾ ਕੇ ਆਉਂ ਆਉਂ ਘੜੀਸਾਂਗਾ ਵੀ ਤੇ ਥੱਲੇ ਦੇਖ ਕੇ ਘੜੀਸਾਂਗਾ। ਮੈਂ ਮਾਤਾ ਰਾਣੀ ਤੂੰ ਕਹਿ ਤਾਂ ਦੇ ਫੇਰ ਵੇਖ। ਕਿਆ ਮਾਤਾ ਰਾਣੀ ਜੀ ਸੌ ਬੱਚੇ ਹੋਰ ਪੈਦਾ ਨਹੀਂ ਕਰ ਸਕਦੇ? ਨੌ ਮਹੀਨੇ ਦੀ ਲੋੜ ਨਹੀਂ, ਇੱਕ ਸੈਕਿੰਡ ਦੀ ਵੀ ਲੋੜ ਨਹੀਂ ਹੈਗੀ। ਉਹਨੇ ਕਹਿਣਾ ਸੌ ਨਾ ਖੇਲ। ਇਹ ਆਂਦੀ ਮਾਤਾ ਰਾਣੀ, ਸਾਨੂੰ ਇਹਦੇ ਤੇ ਵਿਸ਼ਵਾਸ ਹੈ। ਬੱਬੂ ਸ਼ਾਹ ਜੀ ਕੋ ਪੈਸਾ ਇਸ ਕਾਰਨ ਨਹੀਂ ਸੀ, ਬੱਬੂ ਸ਼ਾਹ ਬੱਬੂ ਸ਼ਾਹ ਹੈ। ਬੱਬੂ ਸ਼ਾਹ ਜੀ ਦੇ ਘਰ ਅਨਮੋਲ ਰਤਨ ਹੋਇਆ। ਮਾਤਾ ਰਾਣੀ ਦੇ ਦਿਲ ਦਾ ਟੁਕੜਾ, ਜਿਹਨੇ ਬ- ਬੱਬੂ ਸ਼ਾਹ ਦੀ ਦੌਲਤ ਦਾ ਵੀ ਮਜ਼ਾ ਲਿੱਤਾ, ਬੱਬੂ ਸ਼ਾਹ ਦੀ ਕੋਠੀ ਦਾ ਵੀ ਮਜ਼ਾ ਲਿੱਤਾ, ਬੱਬੂ ਸ਼ਾਹ ਦੀ ਸੇਵਾ ਵੀ ਕੀਤੀ। ਹੁਣ ਹੁਣ ਤੇ ਉਹਨੂੰ ਪਰਮ ਪਿਤਾ ਪਰਮੇਸ਼ਵਰ ਵੀ ਨਹੀਂ ਰੋਕ ਸਕਦਾ ਸਿਰਫ ਜੈ ਮਾਤਾ ਦੀ ਤੋਂ ਇਲਾਵਾ। ਮਾਤਾ ਰਾਣੀ ਤੋਂ ਇਲਾਵਾ ਕਿਸੇ ਭਗਵਾਨ ਨਹੀਂ ਦੋ। ਭੋਲੇ ਸ਼ੰਕਰ ਤੇ ਕ੍ਰਿਸ਼ਨ ਜੀ, ਬ੍ਰਹਮਾ ਦੀ ਵੀ ਔਕਾਤ ਨਹੀਂ ਗੀ। ਉਹਨੂੰ ਭੈਣ ਚੋਦ ਨੂੰ ਵੀ ਮੈਂ ਉਲਟਾ ਕਰਕੇ ਨਾ, ਮਾਤਾ ਨੇ ਇੱਕ ਵਾਰੀ ਮਾਫ ਕਰਿਓ, ਭਰਾ ਦਾ ਖੋ ਰਿਹਾ ਮੈਂ ਜਰਾ, ਬ੍ਰਹਮਾ ਨੂੰ ਮੈਂ ਫੁੱਲ ਤੋਂ ਉਲਟਾ ਕਰਕੇ ਨਾ ਬੋਤੀ ਵਿੱਚ ਪਾ ਦਾਂਗਾ। ਤੂੰ ਸਾਲੇ ਦਰਬਾਰ ਦੇ ਬਾਹਰ ਕੀ ਕਰਦਾ ਪਿਆ, ਲੰਗੜਾ ਕਿਤੋਂ ਦਾ? ਯਮਰਾਜ ਜੀ ਹਾਲੇ ਤੱਕ ਚੁੱਕਿਆ ਨਹੀਂ, ਬ੍ਰਹਮਦੇਵ ਨੂੰ ਕਹਿ ਰਿਹਾ। ਉਹ ਯਮਰਾਜ ਸਾਲਾ ਮੇਰਾ, ਯਮਰਾਜ ਤੇ ਯਮਦੂਤਾਂ ਦੀ ਮਾਂ ਦੀ ਚੂਤ।
ਆ ਤੁਸੀਂ ਦੇਖੋ, ਮੈਂ ਵੀ ਖੁਦ ਵੀ ਸ਼ਰਮਿੰਦਾ ਵਾਂ ਕਿ ਮੈਂ ਪਬਲਿਕ 'ਚ ਇਹ ਆਡੀਓ ਇਦਾਂ ਹੀ ਚਲਾਤੀ ਬਗੈਰ ਬੀਪ ਤੋਂ, ਲੇਕਿਨ ਉਹਦਾ ਕਾਰਨ ਸੀਗਾ ਕਿ ਇਹਦੇ ਮੂੰਹ ਤੇ ਜਿਹੜਾ ਨਕਾਬ ਪਿਆ ਵਾ ਨਾ ਧੋਖੇ ਦਾ, ਪਬਲਿਕ ਨੂੰ ਜਿਹੜਾ ਧੋਖਾ ਦੇਣ ਦਿਆ ਵਾ, ਜਿਹੜਾ ਇਹ ਜੈ ਮਾਤਾ ਦੀ ਦਾ ਨਕਾਬ ਪਾ ਕੇ ਬੈਠਾ ਵਾ, ਤੇਰੇ ਮੂੰਹ 'ਚੋਂ ਨਕਾਬ ਲਾਹਣਾ ਵੀ ਜ਼ਰੂਰੀ ਸੀਗਾ। ਮੇਰੀ ਬੇਨਤੀ ਆ ਆਪਣੇ ਧਰਮ ਦੇ ਅਹੁਦੇਦਾਰਾਂ ਨੂੰ, ਵੇਖੋ ਮੈਂ ਕਿਸੇ ਦੇ ਖਿਲਾਫ ਨਹੀਂ ਅੱਜ ਬੋਲਣਾ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਕਿ ਕੌਣ ਕਿਹਦੇ ਨਾਲ ਆ, ਕੌਣ ਕਿਹਦੇ ਖਿਲਾਫ ਆ। ਮੈਂ ਬਸ ਸਿਰਫ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ, ਉਹ ਸਿੱਧੀਆਂ ਸਾਡੇ ਪ੍ਰਮਾਤਮਾ ਨੂੰ, ਬ੍ਰਹਮ ਦੇਵਤਾ ਨੂੰ, ਯਮਰਾਜ ਜੀ ਨੂੰ, ਉਹਨਾਂ ਦੇ ਦੂਤਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਦਿਆ ਵਾ ਤੇ ਆਪਾਂ ਹਾਲੇ ਵੀ ਚੁੱਪ ਆ। ਆਪਾਂ ਕੀ ਉਡੀਕਣੇ ਆ, ਕੀ ਕੀ ਵੇਖਣੇ ਆ, ਹੈ ਕੀ ਹੈਗਾ ਏ? ਜਿਹੜਾ ਸਾਡੇ ਪ੍ਰਮਾਤਮਾ ਨੂੰ ਗਾਲਾਂ ਕੱਢਦਾ, ਉਸ ਤੋਂ ਉੱਪਰ ਕੀ ਆ? ਸਾਡੇ ਰੱਬ ਤੋਂ ਉੱਪਰ ਸਾਡੇ ਵਾਸਤੇ ਕੀ ਹੋਣਾ ਚਾਹੀਦਾ? ਤੁਸੀਂ ਗੱਦੀਆਂ ਤੇ ਬੈਠੇ ਹੋ, ਅਹੁਦਿਆਂ ਤੇ ਬੈਠੇ ਹੋ, ਤੁਹਾਡੇ ਕੋਲ ਪਾਵਰਾਂ ਵਾ ਉਹ ਕਿ ਤੁਸੀਂ ਇਹਦੇ ਤੇ ਕਾਰਵਾਈ ਕਰਾ ਸਕਦੇ। ਮੈਂ ਤੇ ਇੱਕ ਨਿਮਾਣਾ ਜਿਹਾ ਬੰਦਾ ਵਾਂ, ਵੱਧ ਤੋਂ ਵੱਧ ਆਪਣੀ ਆਵਾਜ਼ ਚੁੱਕ ਸਕਦਾ ਵਾਂ। ਆਪ ਜੀ ਅੱਗੇ ਬੇਨਤੀ ਹੈ, ਇਹੋ ਜਿਹਾ ਕੁੱਤਾ ਬੰਦਾ ਜਿਹੜਾ, ਮੈਂ ਸੀਰੀਅਸਲੀ ਕਹਿ ਰਿਹਾ, ਮਹਾਰਾਜ ਦੀ ਭੋਲੇਨਾਥ ਦੀ ਸਹੁੰ, ਮੇਰੇ ਮੂੰਹ 'ਚ ਇੰਨੀਆਂ ਕੁ ਗਾਲਾਂ ਨਿਕਲਣ ਦਾ ਅੱਜ ਗਾਣਾ, ਬਟ ਮੇਰੀਆਂ ਵੀਡੀਓ ਸਾਰਿਆਂ ਤੱਕ ਪਹੁੰਚਦੀ ਆ, ਮੈਂ ਗਾਲਾਂ ਨਹੀਂ ਕੱਢ ਸਕਦਾ। ਤੈਨੂੰ ਜਿੰਨੀਆਂ ਗਾਲਾਂ ਕੱਢਾਂ ਓਨੀਆਂ ਘੱਟ ਆ, ਜਿਹੜਾ ਸਾਡੇ ਪ੍ਰਮਾਤਮਾ ਨੂੰ ਗਾਲਾਂ ਕੱਢਣ ਦਿਆ। ਵੀਡੀਓ ਨੂੰ ਸ਼ੇਅਰ ਕਰਿਓ ਤੇ ਦੱਸਿਓ ਜਰੂਰ ਇਹੋ ਜਿਹੇ ਘਟੀਆ ਕੁੱਤੇ ਕੰਜਰ ਬੰਦੇ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ। ਜੈ ਸ਼ੰਕਰ, ਜੈ ਸ਼੍ਰੀ ਰਾਮ।